ਸ਼੍ਰੀ ਰਾਮਚੰਦਰ ਜੀ ਦਾ ਚੌਂਕ ਵਿਚਾਲੇ ਲੱਗਿਆ ਫਲੈਕਸ ਬੋਰਡ ਉਤਾਰਨ ਤੇ ਲੋਹੇ ਲਾਖੇ ਹੋਇਆ ਹਿੰਦੂ ਭਾਈਚਾਰਾ। ਸ਼੍ਰੀ ਜੀ ਪਰਿਵਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀਤੀ ਅਣਪਛਾਤਿਆਂ ਤੇ ਕਾਰਵਾਈ ਦੀ ਮੰਗ। ਯੂਪੀ ਦੇ ਅਯੋਧਿਆ 'ਚ ਸ਼੍ਰੀ ਰਾਮਚੰਦਰ ਜੀ ਦੇ ਉਦਘਾਟਨ ਸਮਾਰੋਹ ਦੀ ਖੁਸ਼ੀ ਵਿੱਚ faridkot ਦੇ ਸ਼੍ਰੀ ਜੀ ਪਰਿਵਾਰ ਵੱਲੋਂ ਬਾਈ ਜਨਵਰੀ ਨੂੰ ਗੌਰਵ ਯਾਤਰਾ ਰੱਖੀ ਗਈ ਹੈ, ਜਿਸ ਤੋਂ ਪਹਿਲਾਂ ਸ਼ਹਿਰ ਭਰ 'ਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਵੱਡੇ ਵੱਡੇ ਫਲੈਕਸ ਬੋਰਡ ਚੌਂਕਾਂ 'ਚ ਲਗਾਏ ਗਏ ਸਨ। ਅੱਜ ਕੰਮਿਆਣਾ ਗੇਟ ਵਿਖੇ ਲੱਗੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਫਲੈਕਸ ਬੋਰਡ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਪੁੱਟਣ ਦੀ ਖਬਰ ਜਿਉਂ ਹੀ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਕੰਮਿਆਣਾ ਚੌਂਕ ਵਿਖੇ ਇਕੱਠੇ ਹੋ ਕੇ ਜ਼ਿਲ੍ਹਾ ਪ੍ਰਸ਼ਾਸਨ ਪਾਸੋਂ ਸ਼੍ਰੀ ਰਾਮਚੰਦਰ ਜੀ ਦਾ ਬੋਰਡ ਉਤਾਰਨ ਵਾਲੇ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਇਸੇ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀ ਜੀ ਪਰਿਵਾਰ ਦੇ ਅਹੁਦੇਦਾਰਾਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਅਸੀਂ ਸ਼੍ਰੀ ਜੀ ਪਰਿਵਾਰ ਵੱਲੋਂ ਬਾਈ ਜਨਵਰੀ ਨੂੰ ਗੌਰਵ ਯਾਤਰਾ ਕੱਢਣ ਦਾ ਪ੍ਰੋਗਰਾਮ ਬਣਾਇਆ ਹੈ, ਜਿਹਦੇ ਨਾਲ ਸਾਰਾ ਸ਼ਹਿਰ ਸਾਡੇ ਨਾਲ ਜੁੜ ਰਿਹਾ ਹੈ। ਅਸੀਂ ਇੱਥੇ ਇੱਕ ਕੰਮਿਆਣੇ ਗੇਟ ਜਿਹੜਾ ਮਲਹੋਤਰਾ ਚੌਂਕ ਵੱਜਦਾ ਹੈ, ਇਹਦੇ ਵਿੱਚ ਇੱਕ ਸ਼੍ਰੀ ਰਾਮ ਜੀ ਦਾ ਕੱਟ ਆਊਟ ਲਗਾਇਆ ਸੀ ਬਹੁਤ ਵੱਡਾ, ਤੇ ਜਿਹਦੇ ਨਾਲ ਲੋਕਾਂ ਨੂੰ ਜ਼ਿਆਦਾ ਪਤਾ ਲੱਗ ਸਕੇ ਵੀ ਯਾਤਰਾ ਨਿਕਲ ਰਹੀ ਹੈ। ਪਰ ਕੱਲ੍ਹ ਰਾਤ ਨੂੰ ਇਹ ਜਿਹੜੇ ਚੌਂਕ ਮੇਨਟੇਨ ਕਰ ਰਹੇ ਆ ਲੋਕ, ਇਹਨਾਂ ਲੋਕਾਂ ਨੇ ਇਹ ਬੋਰਡ ਉਤਰਵਾ ਕੇ ਪਾਸੇ ਸਟਵਾ ਦਿੱਤਾ। ਜਦੋਂ ਇਸ ਨਾਲ ਸਾਡੀਆਂ ਬਹੁਤ ਜ਼ਿਆਦਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਸ਼੍ਰੀ ਰਾਮ ਜੀ ਦੀ ਬਹੁਤ ਜ਼ਿਆਦਾ ਬੇਅਦਬੀ ਹੋਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਸ ਬੰਦਿਆਂ ਨੇ ਇਹ ਕੰਮ ਕੀਤਾ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਹੋਈ, ਅਸੀਂ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ ਇਸ ਚੌਂਕ ਦੇ ਉੱਤੇ ਧਰਨਾ ਲਗਾਵਾਂਗੇ।
ਪਤਾ ਲੱਗਿਆ ਕਿਉਂ ਲਾਇਆ, ਕਿਸ ਕਾਰਨ ਲੱਥਿਆ?
ਇਹ ਦੱਸਿਆ ਜੀ ਕੋਈ ਜਿਹੜੇ ਲੋਕ ਇਹ ਮੇਨਟੇਨ ਕਰਦੇ ਆ ਚੌਂਕ, ਕੋਈ ਉਹਨਾਂ ਦਾ ਸਤੀਸ਼ ਨਾਂ ਦਾ ਬੰਦਾ ਹੈ ਜੀ, ਉਸ ਬੰਦੇ ਨੇ ਬੋਰਡ ਲਵਾਇਆ ਜੀ।
ਪ੍ਰਸ਼ਾਸਨ ਨੂੰ ਮਿਲਿਆ ਜਾਊਗਾ ਇਸ ਮਸਲੇ ਤੁਹਾਡੇ
ਪ੍ਰਸ਼ਾਸਨ ਨੂੰ ਮਿਲਾਂਗੇ ਅਸੀਂ ਜੀ, ਪ੍ਰਸ਼ਾਸਨ ਨੂੰ ਮਿਲਾਂਗੇ। ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਮੰਗ ਕਰਦੇ ਹਾਂ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਗੌਰਵ ਯਾਤਰਾ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਗੌਰਵ ਯਾਤਰਾ ਨੂੰ ਲੈ ਕੇ ਸਾਡੀ ਬਹੁਤ ਉੱਚੇ ਪੱਧਰ 'ਤੇ ਤਿਆਰੀ ਚੱਲ ਰਹੀ ਹੈ। ਹਰੇਕ ਧਾਰਮਿਕ ਸਮਾਜਿਕ ਸੰਸਥਾ ਨੂੰ ਮਿਲਿਆ ਜਾ ਰਿਹਾ, ਉਹਨਾਂ ਨੂੰ ਨਾਲ ਜੋੜਿਆ ਜਾ ਰਿਹਾ, ਉਹਨਾਂ ਨੂੰ ਸਭ ਨੂੰ ਇਕੱਠੇ ਕਰਕੇ ਵੱਡੇ ਪੱਧਰ 'ਤੇ ਪੂਰੀ ਯਾਤਰਾ ਕੱਢਣ ਦੀ ਤਿਆਰੀ ਹੋ ਰਹੀ ਹੈ ਜੀ।
ਅਸਲ ਜੀ ਕੀ ਕਹਿਣਾ ਚਾਹੋਗੇ ਜਿਹੜੇ ਕੁਛ ਇਹ ਸ਼ਰਾਰਤੀ ਅਨਸਰਾਂ ਨੇ ਬੋਰਡ ਪੱਟ ਕੇ ਸੁੱਟਿਆ?
ਦੇਖੋ ਜੀ, ਕੰਮਿਆਣਾ ਚੌਂਕ ਦੇ ਵਿੱਚ ਅਸੀਂ ਭਗਵਾਨ ਰਾਮ ਦਾ ਇੱਕ ਸਰੂਪ ਲਗਾਇਆ ਸੀਗਾ ਵੀ ਜਿਹਦਾ ਮਤਲਬ ਮ- ਮਕਸਦ ਸੀਗਾ ਕਿ ਗੌਰਵ ਯਾਤਰਾ ਬਾਰੇ ਸ਼ਹਿਰ ਨਿਵਾਸੀਆਂ ਨੂੰ ਜਾਣਕਾਰੀ ਦਿੱਤੀ ਜਾਵੇ। ਕੁਝ ਸ਼ਰਾਰਤੀ ਅਨਸਰਾਂ ਨੇ ਕੱਲ੍ਹ ਬੋਰਡ ਨੂੰ ਉਤਾਰ ਕੇ ਨੀਚੇ ਫੇਂਕ ਦਿੱਤਾ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਉਹਨਾਂ ਜਿਹੜੇ ਸ਼ਰਾਰਤੀ ਅਨਸਰਾਂ ਨੇ ਕਾਰਵਾਈ ਇੱਕ ਘਿਨਾਉਣਾ ਕੰਮ ਕੀਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਜਿਸ ਤਰ੍ਹਾਂ ਕਿ ਸ਼ਾਹ ਜੀ ਨੇ ਦੱਸਿਆ ਕਿ ਜੇ ਇਹ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਚੌਂਕ ਨੂੰ ਰੋਕਾਂਗੇ, ਧਰਨਾ ਦੇਵਾਂਗੇ ਸ਼ਹਿਰ ਨਿਵਾਸੀਆਂ ਨੂੰ ਨਾਲ ਲੈ ਕੇ ਇੱਥੇ। ਜੈ ਸ਼੍ਰੀ ਰਾਮ।
ਫਰੀਦਕੋਟੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਗੌਰਵ ਯਾਤਰਾ ਨੂੰ ਲੈ ਕੇ?
ਫਰੀਦਕੋਟੀਆਂ ਨੂੰ ਸੁਨੇਹਾ ਦੇਣਾ ਚਾਹਾਂਗੇ ਕਿ ਸਾਰੇ ਸਨਾਤਨੀ ਹਿੰਦੂ ਵੀਰ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੋਣ। ਇਹ ਯਾਤਰਾ ਬਾਈ ਤਰੀਕ ਦੋ ਹਜ਼ਾਰ ਚੌਵੀ ਨੂੰ ਕਿਲ੍ਹਾ ਚੌਂਕ ਦੇ ਵਿੱਚੋਂ ਕੱਢੀ ਜਾ ਰਹੀ ਹੈ ਤੇ ਪੂਰੇ ਸ਼ਹਿਰ ਵਿੱਚ ਦੀ ਵੱਖ-ਵੱਖ ਮਹੱਲਿਆਂ ਵਿੱਚ ਦੀ ਹੁੰਦੀ ਹੋਈ ਇਹ ਪੰਚਵਟੀ ਦੇ ਵਿੱਚ ਖਤਮ ਰਾਤ ਨੂੰ ਅੱਠ ਵਜੇ ਖਤਮ ਹੋਵੇਗੀ।
ਜੈ ਸ਼੍ਰੀ ਰਾਮ। ਇਹ ਜਿਹੜੀ ਗੌਰਵ ਯਾਤਰਾ ਸ਼੍ਰੀ ਜੀ ਪਰਿਵਾਰ ਵੱਲੋਂ ਬਾਈ ਜਨਵਰੀ ਨੂੰ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਤਿੰਨ ਕੱਟ ਆਊਟ ਬਣਾਏ ਸੀਗੇ। ਇੱਕ ਕੱਟ ਆਊਟ ਭਾਈ ਕਨਈਆ ਚੌਂਕ ਦੇ ਵਿੱਚ ਲੱਗਿਆ ਹੋਇਆ ਹੈ। ਇਹ ਰਾਤ ਨੂੰ ਲਾਈਟਾਂ ਪੈਣ ਤੇ ਚਮਕਦੇ ਹੈ। ਸਾਡਾ ਮੰਤਵ ਇਹੀ ਸੀ, ਜੇ ਰਾਤ ਨੂੰ ਵੀ ਲੋਕਾਂ ਨੂੰ, ਜਿਹੜੇ ਭਗਤ ਰਾਮ ਭਗਤ ਜਾਂਦੇ ਹੈ, ਉਹਨਾਂ ਨੂੰ ਇਹ ਜਿਹੜੀ ਗੌਰਵ ਯਾਤਰਾ ਬਾਰੇ ਪਤਾ ਲੱਗ ਸਕੇ। ਇੱਕ ਕੋਤਵਾਲੀ ਦੇ ਸਾਹਮਣੇ ਜਿਹੜਾ ਸੁਭਾਸ਼ ਚੰਦਰ ਬੋਸ ਚੌਂਕ ਹੈ, ਉਹਦੇ ਵਿੱਚ ਵੀ ਲੱਗਿਆ ਹੋਇਆ ਹੈ। ਇਹ ਕੰਮਿਆਣਾ ਚੌਂਕ ਜਿਹੜਾ ਹੈ, ਇੱਥੇ ਵੀ ਅਸੀਂ ਦਸ ਪੰਦਰਾਂ ਦਿਨ ਪਹਿਲਾਂ ਬੋਰਡ ਲਗਾਇਆ ਸੀਗਾ। ਇਹ ਰਾਤ ਹੀ ਸਾਨੂੰ ਪਤਾ ਲੱਗਿਆ ਵੀ ਬੋਰਡ ਉਤਾਰ ਕੇ ਛੱਟ ਦਿੱਤਾ ਗਿਆ। ਅੱਜ ਅਸੀਂ ਪਤਾ ਕੀਤਾ ਆਸੇ ਪਾਸਿਓਂ, ਤਾਂ ਫਿਰ ਹੁਣ ਰੁਲ ਕੇ ਸਾਰਿਆਂ ਨੇ ਉਹਨੂੰ ਬੁਲਾਇਆ ਬੰਦੇ ਨੂੰ, ਤੇ ਮਾਲਿਆਂ ਦਾ ਮਾਲੀ ਆ ਕੇ ਬੋਰਡ ਲਾ ਕੇ ਗਿਆ। ਇਹੋ ਜਿਹੇ ਜਿਹੜੇ ਕੰਮ ਹੈ, ਇਹ ਘਿਨਾਉਣੇ ਹੁੰਦੇ ਹੈ। ਇਹ ਜਿਹੜੇ ਆਪਣੇ ਧਰਮ ਹੈ, ਇਹ ਧਰਮ ਦੇ ਉਲਟ ਚੱਲਦੇ ਹੈ। ਅਸੀਂ ਇਹੋ ਜਿਹੇ ਕੰਮਾਂ ਦੀ ਸਖਤ ਨਿਖੇਧੀ ਕਰਦੇ ਹਾਂ।